19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਕੱਲ ਪੰਚੀ ਸਰਪੰਚੀ ਦੇ ਚੁਣਾਵ ਹੋਣ ਜਾ ਰਹੇ ਨੇ। ਕਈ ਜ਼ਿਲ੍ਹਿਆਂ ਦੇ ਵਿੱਚ ਕੋਰਟ ਵੱਲੋਂ ਜਿਹੜੀ ਆ ਰੋਕ ਵੀ ਲਾਈ ਗਈ ਆ ਤੇ Firozpur ਵਿੱਚ ਵੀ ਕੱਲ ਪੰਚੀ ਸਰਪੰਚੀ ਦੇ ਜਿਹੜੇ ਚੁਣਾਵ ਹੋਣੇ ਆ, 231 ਸੀਟਾਂ ਦੇ ਜਿਹੜੇ ਬਾਈ ਇਲੈਕਸ਼ਨ ਜਿਹੜੇ ਆ ਹੋਣ ਦੀ ਜਿਹੜੀ ਆ ਗੱਲ ਉਹ ਸਾਹਮਣੇ ਆਈ ਸੀ, ਲੇਕਿਨ ਜ਼ਿਆਦਾਤਰ ਸੀਟਾਂ ਤੇ ਜਿਹੜੀ ਸਰਬਸੰਮਤੀ ਬਣਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ, ਕਿਉਂਕਿ ਅਧਿਕਾਰੀਆਂ ਨੇ ਦੱਸਿਆ ਵੀ 173 ਜਿਹੜੇ ਪੰਚੀ ਦੀਆਂ ਜਿਹੜੀਆਂ ਸੀਟਾਂ ਸੀ ਉਹਦੇ ਤੇ ਜਿਹੜੀ ਆ ਸਹਿਮਤੀ ਬਣ ਚੁੱਕੀ ਹੈ ਤੇ ਉੱਥੇ ਚੁਣਾਵ ਨਹੀਂ ਹੋਣਗੇ। ਤੇ ਪੰਚੀ ਦੀਆਂ ਵੀ ਜਿਹੜੀਆਂ 12 ਸੀਟਾਂ ਦੇ ਜਿਹੜੇ ਚੁਣਾਵ ਹੋਣੇ ਸੀ ਉਹਦੇ ਤੇ ਵੀ ਕਾਫੀ ਜਿਹੜੀਆਂ ਸੀਟਾਂ ਦੇ ਕਰੀਬ 7 ਸੀਟਾਂ ਦੀ ਜਿਹੜੀ ਆ ਉਹ ਸਰਬਸੰਮਤੀ ਬਣਨ ਦੀ ਜਿਹੜੀ ਆ ਗੱਲ ਉਹ ਸਾਹਮਣੇ ਆ ਰਹੀ ਹੈ। ਤੇ ਕਈ ਜਿਹੜੀਆਂ ਇਹੋ ਜਿਹੀਆਂ ਸੀਟਾਂ ਨੇ ਜਿੱਥੇ ਨੋਮੀਨੇਸ਼ਨ ਹੀ ਦਾਖਲ ਨਹੀਂ ਹੋਏ ਤੇ ਜਿੱਥੇ ਚੁਣਾਵ ਜਿਹੜੇ ਨਹੀਂ ਹੋਣਗੇ। ਜ਼ਿਆਦਾਤਰ ਉਹ ਸੀਟਾਂ ਨੇ ਵੀ ਜਿੱਥੇ ਸਹਿਮਤੀ ਬਣ ਚੁੱਕੀ ਹੈ ਤੇ ਜਾਂ ਫਿਰ ਜਿੱਥੇ ਨਾਮਜ਼ਦਗੀਆਂ ਜਿਹੜੀਆਂ ਉਹ ਹਜੇ ਤੱਕ ਜਿਹੜੀਆਂ ਉਹ ਦਾਖਲ ਨਹੀਂ ਸੀ ਹੋਈਆਂ, ਜਿਸ ਕਰਕੇ ਉੱਥੇ ਚੁਣਾਵ ਨਹੀਂ ਹੋਣਗੇ, ਜਾਂ ਹੋਰ ਕਾਰਨ ਵੀ ਰਹਿ ਸਕਦੇ ਆ, ਕਈਆਂ ਜਗ੍ਹਾ ਤੇ ਕੋਰਟ ਦੇ ਕੇਸ ਚੱਲਦੇ ਪਏ ਨੇ ਜਾਂ ਕੋਈ ਅਨਦਰ ਕਾਰਨ ਕਰਕੇ ਵੀ ਇਹ ਜਿਹੜੇ ਚੁਣਾਵ ਨਹੀਂ ਹੋਣੇ। ਤੇ ਤੁਸੀਂ ਕਹਿ ਸਕਦੇ ਆ ਵੀ 231 ਦੇ ਵਿੱਚੋਂ ਮਾਤਰ 16 ਪੰਚੀ ਦੀਆਂ ਤੇ ਇੱਕ ਜਿਹੜੀ ਸਰਪੰਚੀ ਜਿਹੜੀ ਸੀਟ ਤੇ ਉਹ ਚੁਣਾਵ ਹੋਣੇ ਆ, ਜੋ ਦਿਖਾਉਂਦਾ ਵੀ ਇਹ ਜਿਹੜੇ ਚੁਣਾਵ ਹੋਣੇ ਆ ਵੀ ਇਹਦਾ ਜਿਹੜਾ ਉਤਸ਼ਾਹ ਜਿਹੜਾ ਵੀ ਹੈਗਾ ਕਾਫੀ ਜਿਹੜਾ ਵੀ ਲੋਕਾਂ ਦੇ ਵਿੱਚ ਘੱਟ ਹੀ ਨਜ਼ਰ ਆਉਂਦਾ, ਕਿਉਂਕਿ ਜਦੋਂ ਇੰਨੀਆਂ ਸੀਟਾਂ ਦੇ ਵਿੱਚੋਂ ਸਰਬਸੰਮਤੀ ਬਣ ਜਾਵੇ ਤੇ ਜਿਹੜੇ ਘੱਟ ਹੀ ਜਿਹੜੇ ਉਮੀਦਵਾਰ ਰਹਿ ਜਾਣ ਤੇ ਸਮਝ ਸਕਦੇ ਆ ਵੀ ਉਹਦਾ ਉਤਸ਼ਾਹ ਜਿਹੜਾ ਲੋਕਾਂ ਦੇ ਵਿੱਚ ਉਹ ਫਿਰ ਨਾਮ ਮਾਤਰ ਹੀ ਰਹਿ ਜਾਂਦਾ, ਕਿਉਂਕਿ ਜ਼ਿਆਦਾਤਰ ਸੀਟਾਂ ਦੇ ਲੋਕਾਂ ਨੇ ਜਿਹੜੀ ਸਰਬਸੰਮਤੀ ਬਣਾ ਕੇ ਆਪਣੇ ਸਰਪੰਚਾਂ ਨੂੰ ਚੁਣਿਆ ਤੇ ਉੱਥੇ ਉਹਨਾਂ ਦੀ ਜਿਹੜੀ ਆ ਵੀ ਕਹਿ ਸਕਦੇ ਆ ਵੀ ਲੋਕਾਂ ਦੀ ਨੁਮਾਇੰਦਗੀ ਉੱਥੇ ਇਹ ਕਰਨਗੇ, ਤਾਂ ਜੋ ਪਿੰਡ ਦੇ ਜਿਹੜੇ ਕੰਮਕਾਜ ਜਿਹੜੇ ਕਰਵਾਉਣੇ ਹੁੰਦੇ ਆ ਉਹਨਾਂ ਵਿੱਚ ਆਪਣਾ ਜਿਹੜਾ ਸਹਿਯੋਗ ਦੇਣ ਦੀ ਜਿਹੜੀ ਆ ਗੱਲ ਕਰਨਗੇ। ਲੇਕਿਨ ਕਹਿ ਸਕਦੇ ਹਾਂ ਵੀ ਕੱਲ੍ਹ ਜਿਹੜੀ ਆ 27 ਤਰੀਕ ਨੂੰ ਪੰਚੀ ਸਰਪੰਚੀ ਦੇ ਜਿਹੜੇ ਚੁਣਾਵ ਹੋਣੇ ਆ, ਉਹਨੂੰ ਭਾਵੇਂ ਕੁਝ ਸੀਟਾਂ ਤੇ ਚੁਣਾਵ ਹੋਣੇ ਆ, ਉਹਦੇ ਵਾਸਤੇ ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਕਰ ਲਿੱਤੀ ਗਈ, ਚਾਹੇ ਉਹ ਸਿਵਲ ਪ੍ਰਸ਼ਾਸਨ ਹੋਵੇ, ਪੁਲਿਸ ਪ੍ਰਸ਼ਾਸਨ ਹੋਵੇ, ਸਾਰੇ ਪੁਖਤਾ ਇੰਤਜ਼ਾਮ ਜਿਹੜੇ ਆ ਉਹ ਕਰ ਲਿੱਤੇ ਗਏ ਆ ਤੇ ਪੋਲਿੰਗ ਸਟਾਫ ਵੀ ਉੱਥੇ ਭੇਜਣ ਦਾ ਕੰਮ ਵੀ ਜਿਹੜਾ ਪ੍ਰਸ਼ਾਸਨ ਵੱਲੋਂ ਉਹ ਕੀਤਾ ਜਾ ਰਿਹਾ, ਜੋ ਦਰਸਾਉਂਦਾ ਵੀ ਕੱਲ੍ਹ ਦੇ ਜਿਹੜੇ ਵੀ ਚੁਣਾਵ ਹੋਣੇ ਆ, ਚਾਹੇ ਥੋੜ੍ਹੀਆਂ ਸੀਟਾਂ ਤੇ ਹੋਣੇ ਆ, ਉਮੀਦ ਜਤਾਈ ਜਾ ਰਹੀ ਆ ਪ੍ਰਸ਼ਾਸਨ ਵੱਲੋਂ ਕਿ ਅਮਨ ਅਮਾਨ ਦੇ ਨਾਲ ਹੋਣਗੇ, ਬਿਨਾਂ ਸ਼ੋਰ ਸ਼ਰਾਬੇ ਤੋਂ ਹੋਣਗੇ ਤੇ ਲੋਕ ਜਿਹੜਾ ਵੀ ਆਪਣੇ ਜਿੱਥੇ ਵੀ ਚੁਣਾਵ ਹੋਣੇ ਆ ਆਪਣੀ ਮਰਜ਼ੀ ਦਾ ਜਿਹੜਾ ਉੱਥੇ ਸਰਪੰਚ ਚੁਣ ਸਕਣਗੇ, ਤਾਂ ਜੋ ਪਿੰਡਾਂ ਦੇ ਜਿਹੜੇ ਕੰਮਕਾਜ ਆ ਉਹਨਾਂ ਨੂੰ ਵਧੀਆ ਤਰੀਕੇ ਨਾਲ ਜਿਹੜਾ ਉੱਥੇ ਕਰਵਾਇਆ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.
173 ਸੀਟਾਂ ਤੇ ਪੰਚਾਂ ਦੇ ਲਈ ਸਰਬਸੰਮਤੀ ਬਣ ਚੁੱਕੀ ਹੈ ਤੇ 5 ਸੀਟਾਂ ਤੇ ਸਰਪੰਚਾਂ ਦੇ ਲਈ ਸਰਬਸੰਮਤੀ ਬਣ ਚੁੱਕੀ ਹੈ। ਕੱਲ੍ਹ ਕੇਵਲ 16 ਸੀਟਾਂ ਤੇ ਪੰਚਾਂ ਦੇ ਚੁਣਾਵ ਹੋਣਗੇ ਤੇ ਇੱਕ ਸੀਟ ਤੇ ਸਰਪੰਚ ਦੇ ਚੁਣਾਵ ਹੋਣਗੇ। ਸਾਡੇ 12 ਪੋਲਿੰਗ ਬੂਥ ਬਣਨਗੇ। ਸਾਡੀ ਤਿਆਰੀ ਪੂਰੀ ਹੈਗੀ, ਸਟਾਫ ਦੀ ਪਾਰਟੀਆਂ ਬਣ ਚੁੱਕੀਆਂ ਨੇ, ਸੁਰੱਖਿਆ ਪ੍ਰਬੰਧ ਪੁਖਤਾ ਹੈਗੇ ਨੇ ਤੇ ਕੱਲ੍ਹ VOTING ਦਾ ਦਿਨ ਹੈ। ਤੇ ਤੁਹਾਡੇ ਮਾਧਿਅਮ ਤੋਂ ਮੈਂ ਪ੍ਰਦੇਸ਼ ਵਾਸੀਆਂ ਨੂੰ, ਗਾਂਵ ਵਾਲਿਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਵੱਧ ਚੜ੍ਹ ਕੇ ਇਸ ਦੇ ਵਿੱਚ ਆਪਣਾ ਯੋਗਦਾਨ ਪਾਉਣ, ਵੋਟ ਕਰਨ ਜ਼ਰੂਰ ਆਉਣ।
ਮੈਮ, ਟੋਟਲ ਕਿੰਨੇ ਸੀ ਬਾਈ ਇਲੈਕਸ਼ਨ ਜਿਹੜੇ ਹੋਣ ਜਾ ਰਹੇ?
ਦੇਖੀਏ ਜੀ, 231 ਸੀਟ ਸੀਗੀਆਂ ਪੰਚਾਂ ਦੀਆਂ ਤੇ 12 ਸੀਟਾਂ ਸੀਗੀਆਂ ਆਪਣੇ ਸਰਪੰਚਾਂ ਦੀਆਂ, ਜਿਹਨਾਂ ਦੇ ਟੋਟਲ ਬਾਈ ਇਲੈਕਸ਼ਨਸ ਹੋਣੇ ਸੀਗੇ। ਹੁਣ ਇਸ ਤੋਂ ਬਾਅਦ 42 ਪੰਚ ਤੇ 6 ਸਰਪੰਚਾਂ ਦੀ ਸੀਟਾਂ ਫਿਰ ਵੀ ਵੇਕੈਂਟ ਰਹਿ ਜਾਣਗੀਆਂ, ਜਿੱਥੇ ਕਿ ਸਾਨੂੰ ਨੋਮੀਨੇਸ਼ਨ ਕੋਈ ਪ੍ਰਾਪਤ ਨਹੀਂ ਹੋਇਆ ਹੈ।
ਕੀ ਕਾਰਨ, ਨੋਮੀਨੇਸ਼ਨ ਪ੍ਰਾਪਤ ਨਹੀਂ ਹੋਇਆ ਜਾਂ ਕੋਰਟ ਕੇਸ ਜਾਂ ਕੋਈ ਹੋਰ ਅਨਦਰ ਕਾਰਨ ਸੀ?
ਇੱਕ ਦੋ ਥਾਂ ਤੇ ਸਟੇ ਹੈ ਤੇ ਬਾਕੀ ਸਾਨੂੰ ਕੋਈ ਫਾਈਲ ਪ੍ਰਾਪਤ ਨਹੀਂ ਹੋਈ ਹੈ।